ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਸ ਤਰੀਕੇ ਦੀ ਲੱਗੀ। ਤੇ ਅੱਜ ਮੈਂ ਵੀਡੀਓ ਵਿੱਚ ਤੁਹਾਡੇ ਨਾਲ ਜਿਹੜੀ ਆ ਸਰਦੀਆਂ ਦੇ ਵਿੱਚ ਫੇਸ ਬਾਰੇ ਜਿਹੜੀ ਆ ਟਿਪਸ ਲੈ ਕੇ ਆਈ ਆ ਕਿ ਸਰਦੀਆਂ ਦੇ ਵਿੱਚ ਜਿਸ ਤਰ੍ਹਾਂ ਸਾਡੀ ਸਕਿਨ ਆ ਜਿਹੜੀ ਆ ਰੁੱਖੀ ਬੇਜਾਨ ਜਿਹੀ ਹੋ ਜਾਂਦੀ ਆ, ਡਲਨੈਸ ਆ ਜਾਂਦੀ ਆ ਤੇ ਫੇਸ ਤੇ ਡਰਾਈਨੈਸ ਆ ਜਾਂਦੀ ਆ, ਤੇ ਕਿਹੜੀਆਂ ਚੀਜ਼ਾਂ ਅਸੀਂ ਜਿਹੜੀਆਂ ਆਪਣੇ ਫੇਸ ਤੇ ਤੇ ਖਾਣ ਵਿੱਚ ਯੂਜ਼ ਕਰ ਸਕਦੇ ਹਾਂ ਜਿਹਦੇ ਨਾਲ ਸਾਡੀ ਸਕਿਨ ਜਿਹੜੀ ਹੈ ਇੱਕਦਮ ਗਲੋਇੰਗ ਹੋ ਜਾਵੇਗੀ ਤੇ ਸਾਰਾ ਸਾਲ ਜਿਹੜਾ ਵਾ ਸਾਡਾ, ਮਤਲਬ ਕਿ ਸਾਰੀਆਂ ਸਰਦੀਆਂ ਦੇ ਵਿੱਚ ਤੁਹਾਡੀ ਜਿਹੜੀ ਸਕਿਨ ਵਾ ਇੱਕਦਮ ਜਿਹੜਾ ਵਾ ਉਹ ਗਲੋ ਕਰੇਗੀ ਤੇ ਜਿਹੜੀ ਤੁਹਾਡੀ ਸਕਿਨ ਟੋਨ ਵਾ ਉਹ ਵੀ ਜਿਹੜੀ ਬਿਹਤਰ ਹੋ ਜਾਵੇਗੀ ਤੇ ਡਲਨੈਸ ਜਿਹੜੀ ਖਤਮ ਹੋ ਜਾਵੇਗੀ। ਬਿਨਾਂ ਕਿਸੇ ਫੇਸ਼ੀਅਲ, ਬਿਨਾਂ ਕਿਸੇ ਮੇਕਅਪ ਦੇ ਤੁਹਾਡਾ ਜਿਹੜਾ ਚਿਹਰਾ ਵਾ ਉਹ ਚਮਕਦਾ ਦਿਖੇਗਾ। ਤੇ ਇਹਦੇ ਵਾਸਤੇ ਸਾਨੂੰ ਜਿਹੜੀਆਂ ਵਾ ਕੁਝ ਕੁ ਚੀਜ਼ਾਂ ਜਿਹੜੀਆਂ ਅਪਣਾਉਣੀਆਂ ਪੈਂਦੀਆਂ ਨੇ। ਤੇ ਸਾਨੂੰ ਜਿਹੜਾ ਵਾ ਆਪਣੇ ਸਕਿਨ ਦੇ ਉੱਤੇ ਖਾਣ ਜਿਹੜਾ ਵਾ ਅਸੀਂ ਖਾਂਦੇ ਹਾਂ, ਖਾਣ ਦੇ ਨਾਲ ਨਾਲ ਸਾਨੂੰ ਸਕਿਨ ਤੇ ਜਿਹੜਾ ਅਸੀਂ ਪੈਕ ਲਗਾਉਂਦੇ ਹਾਂ, ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਜਿਹੜਾ ਵਾ ਉਹ ਇਸਤੇਮਾਲ ਕਰਨਾ ਪੈਂਦਾ। ਜੇ ਅਸੀਂ ਫੇਸ ਤੇ ਬਾਹਰੀ ਤੌਰ ਤੇ ਪੈਕ ਲਗਾਉਂਦੇ ਹਾਂ, ਬਾਹਰੀ ਸੁੰਦਰਤਾ ਚਾਹੁੰਦੇ ਹਾਂ, ਤੇ ਸਾਨੂੰ ਅੰਦਰੋਂ ਵੀ ਕੁਛ ਜਿਹੜਾ ਵਾ ਉਹ ਜਿਹੜਾ ਵਾ ਉਹ ਖਾਣ ਪੀਣ ਦੇ ਵਿੱਚ ਵੀ ਚੀਜ਼ਾਂ ਯੂਜ਼ ਕਰਨੀਆਂ ਪੈਂਦੀਆਂ ਨੇ ਜਿਹਦੇ ਨਾਲ ਸਾਡੀ ਅੰਦਰੋਂ ਵੀ ਸਕਿਨ ਜਿਹੜੀ ਆ ਉਹ ਗਲੋ ਕਰੇ। ਤੇ ਇਹਦੇ ਵਿੱਚ ਮੈਂ ਤੁਹਾਡੇ ਨਾਲ ਕੁਝ ਕੁ ਚੀਜ਼ਾਂ ਜਿਹੜੀਆਂ ਉਹ ਸ਼ੇਅਰ ਕਰਾਂਗੀ ਜਿਹੜਾ ਤੁਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਜਿਹੜਾ ਆਪਣੇ ਡਾਈਟ ਵਿੱਚ ਸ਼ਾਮਲ ਕਰੋ ਤੇ ਆਪਣੀ ਸਕਿਨ ਕੇਅਰ ਵਿੱਚ ਸ਼ਾਮਲ ਕਰੋ, ਤਾਂ ਤੁਹਾਡੀ ਸਕਿਨ ਜਿਹੜੀ ਆ ਉਹ ਚਮਕਦੀ ਰਹੇਗੀ ਤੇ ਜਿਹੜਾ ਸਕਿਨ ਦੇ ਉੱਤੇ ਤੁਹਾਡਾ ਖੋਇਆ ਹੋਇਆ ਜਿਹੜਾ ਵਾ ਗਵਾਚਿਆ ਹੋਇਆ ਗਲੋ ਵਾ ਉਹ ਵਾਪਸ ਆ ਜਾਵੇਗਾ ਤੇ ਚਿਹਰਾ ਜਿਹੜਾ ਦੂਰੋਂ ਇੱਕਦਮ ਚਮਕੇਗਾ ਤੇ ਹਰ ਕੋਈ ਤੁਹਾਨੂੰ ਪੁੱਛੇਗਾ ਕਿ ਤੁਸੀਂ ਚਿਹਰੇ ਤੇ ਕੀ ਲਗਾਉਂਦੇ ਹੋ, ਕੀ ਯੂਜ਼ ਕਰਦੇ ਹੋ, ਕਿਹੜੀ ਕਰੀਮ ਯੂਜ਼ ਕਰਦੇ ਹੋ। ਤੇ ਮੈਂ ਤੁਹਾਡੇ ਨਾਲ ਕੋਈ ਵੀ ਮਹਿੰਗੇ ਪ੍ਰੋਡਕਟ, ਕੋਈ ਵੀ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਸ਼ੇਅਰ ਨਹੀਂ ਕਰਾਂਗੀ। ਮੈਂ ਬਸ ਉਹੀ ਚੀਜ਼ਾਂ ਸ਼ੇਅਰ ਕਰਾਂਗੀ ਜਿਹੜੀਆਂ ਤੁਹਾਡੀ ਕਿਚਨ ਦੇ ਵਿੱਚ, ਰਸੋਈ ਦੇ ਵਿੱਚ ਆਮ ਹੀ ਅਵੇਲੇਬਲ ਹੁੰਦੀਆਂ ਨੇ ਤੇ ਜ਼ੀਰੋ ਕੋਸਟ ਉੱਤੇ ਇਹ ਤੁਹਾਨੂੰ ਚੀਜ਼ਾਂ ਮਿਲ ਜਾਂਦੀਆਂ ਨੇ ਤੇ ਉਹ ਚੀਜ਼ਾਂ ਜਿਹੜੀਆਂ ਸਰਦੀਆਂ ਦੇ ਵਿੱਚ ਹੁਣ ਭਰਪੂਰ ਮਾਤਰਾ ਦੇ ਵਿੱਚ ਮਿਲਦੀਆਂ ਨੇ। ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਖਾਣ ਦੀ ਜੇ ਗੱਲ ਲੈ ਲਈਏ ਤਾਂ ਸਾਨੂੰ ਖਾਣ ਦੇ ਵਿੱਚ ਜਿਸ ਤਰ੍ਹਾਂ ਸਰਦੀਆਂ ਦੇ ਵਿੱਚ ਗਾਜਰ ਭਰਪੂਰ ਮਾਤਰਾ ਵਿੱਚ ਮਿਲਦੀ ਹੈ ਤੇ ਬੀਰੂਟ ਆਮ ਹੀ ਮਾਰਕੀਟ ਦੇ ਵਿੱਚ ਬੀਰੂਟ, ਚੁਕੰਦਰ ਜਿਹਨੂੰ ਕਹਿ ਦਿੰਦੇ ਆ, ਉਹ ਜਿਹੜੀ ਆ ਮਿਲਦੀ ਆ। ਤੇ ਤੁਹਾਨੂੰ ਜਿਹੜਾ ਵਾ ਮੂਲੀ ਆ, ਸੈਲਡ, ਇਹ ਜਿਹੜਾ ਵਾ ਉਹ ਭਰਪੂਰ ਮਾਤਰਾ 'ਚ ਮਿਲਦਾ ਹੈ। ਤੇ ਇਸ ਕਰਕੇ ਸਾਨੂੰ ਜਿਹੜਾ ਵਾ ਦਿਨ ਦੇ ਵਿੱਚ ਇੱਕ ਗਾਜਰ, ਇੱਕ ਬੀਰੂਟ ਤੇ ਤੁਸੀਂ ਇਹਦੇ ਨਾਲ ਜਿਹੜਾ ਵਾ ਇੱਕ ਆਮਲਾ, ਜੇ ਤੁਸੀਂ ਆਮਲੇ ਨੂੰ ਕੱਚਾ ਖਾ ਲਓ ਤਾਂ ਬਹੁਤ ਹੀ ਵਧੀਆ ਹੈ। ਇਹ ਤੁਹਾਡੀ ਸਕਿਨ ਵਾਸਤੇ ਵੀ ਬਹੁਤ ਵਧੀਆ ਹੈ ਤੇ ਤੁਹਾਡੇ ਜਿਹੜੇ ਵਾਲਾਂ ਵਾਸਤੇ ਉਹਨਾਂ ਵਾਸਤੇ ਵੀ ਬਹੁਤ ਵਧੀਆ ਹੈ। ਤੇ ਕਹਿੰਦੇ ਨਾ ਕਿ ਹਾਂ, ਸਿਆਣੇ ਦਾ ਕਿਹਾ ਤੇ ਔਲੇ ਦਾ ਜਿਹੜਾ ਵਾ ਉਹ ਖਾਧਾ, ਉਹ ਬਾਅਦ ਵਿੱਚ ਹੀ ਪਤਾ ਲੱਗਦਾ ਹੈ। ਤੇ ਇਸ ਕਰਕੇ ਔਲਾ ਗੁਣਾਂ ਨਾਲ ਭਰਪੂਰ ਹੁੰਦਾ ਹੈ, ਤੇ ਤੁਸੀਂ ਜੇ ਇੱਕ ਆਮਲਾ ਜਿਹੜਾ ਰੋਜ਼ ਖਾ ਲਓ ਤਾਂ ਇਹ ਤੁਹਾਡੀ ਸਕਿਨ ਵਾਸਤੇ ਬਹੁਤ ਹੀ ਵਧੀਆ ਹੈ ਤੇ ਵਿਟਾਮਿਨ ਸੀ ਦੇ ਨਾਲ ਭਰਪੂਰ ਹੁੰਦਾ ਹੈ। ਤੇ ਗਾਜਰ ਤੇ ਚੁਕੰਦਰ ਜੇ ਤੁਸੀਂ ਇਹਨੂੰ ਸੈਲਡ ਦੇ ਤੌਰ ਤੇ ਕੱਟ ਕੇ ਖਾ ਸਕਦੇ ਹੋ ਤੇ ਤਾਂ ਵੀ ਬਹੁਤ ਵਧੀਆ ਹੈ, ਤੇ ਜੇ ਤੁਸੀਂ ਨਹੀਂ ਖਾ ਸਕਦੇ ਤਾਂ ਇਹਨਾਂ ਚੀਜ਼ਾਂ ਦਾ ਤੁਸੀਂ ਜੇ ਜੂਸ ਬਣਾ ਕੇ ਤੁਸੀਂ ਉਹਦੇ ਵਿੱਚ ਹਲਕਾ ਜਿਹਾ ਕਾਲਾ ਨਮਕ ਜਾਂ ਕਾਲੀ ਮਿਰਚ ਪਾ ਕੇ ਐਡ ਕਰਕੇ ਤੁਸੀਂ ਇੱਕ ਗਲਾਸ ਇਹਦਾ ਜੂਸ ਪੀ ਲਓ, ਡੇਲੀ ਤੁਸੀਂ ਇਹਦਾ ਸੇਵਨ ਕਰੋ, ਤਾਂ ਇਹ ਤੁਹਾਡੀ ਸਕਿਨ ਤੇ ਆਟੋਮੈਟਿਕਲੀ ਗਲੋ, ਜਿਹੜੀ ਰੈਡਨੈਸ ਹੁੰਦੀ ਹੈ ਨਾ ਸਕਿਨ ਤੇ, ਜਿਹੜਾ ਜਿਸ ਤਰ੍ਹਾਂ ਕੋਈ ਬਲਸ਼ਰ ਲਗਾ ਕੇ ਆਪਣੀ ਸਕਿਨ ਤੇ ਗਲੋ ਕਰਦੇ, ਤੇ ਇਹ ਨੈਚੁਰਲ ਬਲਸ਼ਰ ਦਾ ਕੰਮ ਕਰੇਗਾ। ਤੁਹਾਨੂੰ ਕੋਈ ਵੀ ਆਰਟੀਫਿਸ਼ੀਅਲ ਬਲਸ਼ਰ ਲਗਾਉਣ ਦੀ ਲੋੜ ਨਹੀਂ ਪਵੇਗੀ। ਤੁਹਾਡੀਆਂ ਗੱਲ੍ਹਾਂ ਜਿਹੜੀਆਂ ਵਾ ਤੇ ਤੁਹਾਡੀਆਂ ਚੀਕਸ ਵਾ, ਇਹ ਜਿਹੜੀਆਂ ਵਾ ਉਹ ਗਲੋ ਕਰਨਗੀਆਂ ਤੇ ਰੈਡਨੈਸ ਦੇਣਗੀਆਂ। ਤੇ ਇਹਨਾਂ ਨੂੰ ਤੁਸੀਂ ਖਾਣ ਦੇ ਵਿੱਚ ਯੂਜ਼ ਕਰਨਾ ਹੈ। ਤੇ ਉਸ ਤੋਂ ਇਲਾਵਾ ਤੁਸੀਂ ਜਿਹੜਾ ਵਾ ਆਪਣੀ ਬਾਡੀ ਨੂੰ ਹਾਈਡਰੇਟ ਕਰਨ ਵਾਸਤੇ ਤਿੰਨ ਲੀਟਰ ਮਸਟ ਹੈ ਕਿ ਤਿੰਨ ਲੀਟਰ ਤੁਸੀਂ ਪਾਣੀ ਜ਼ਰੂਰ ਪੀਣਾ ਹੀ ਪੀਣਾ ਹੈ। ਸਰਦੀਆਂ ਦੇ ਵਿੱਚ ਮੋਸਟਲੀ ਜਿਹੜੇ ਸਾਰੇ ਜਾਣੇ ਆ ਪਾਣੀ ਘੱਟ ਪੀਂਦੇ ਨੇ, ਤੇ ਜਦੋਂ ਅਸੀਂ ਪਾਣੀ ਘੱਟ ਪੀਵਾਂਗੇ ਤਾਂ ਤੁਹਾਡੀ ਸਕਿਨ ਤੇ ਗਲੋ ਕਿੱਥੋਂ ਆਵੇਗਾ? ਸਾਡੀ ਜਿਹੜੀ ਸਕਿਨ ਵਾ ਉਹ ਡੀਹਾਈਡਰੇਟ ਹੋ ਜਾਵੇਗੀ। ਇਸ ਕਰਕੇ ਸਾਨੂੰ ਚਾਹੀਦਾ ਹੈ ਕਿ ਤਿੰਨ ਲੀਟਰ ਪਾਣੀ ਨੂੰ ਤੁਸੀਂ ਹਲਕਾ ਗਰਮ ਕਰਕੇ ਤਾਂ ਬੋਟਲ ਵਿੱਚ ਬੰਦ ਕਰਕੇ ਰੱਖ ਲਓ ਤੇ ਤੁਸੀਂ ਉਹਨੂੰ ਥੋੜ੍ਹਾ ਥੋੜ੍ਹਾ ਸਿਪ ਸਿਪ ਕਰਕੇ ਦਿਨ ਦੇ ਵਿੱਚ ਪੀਂਦੇ ਰਹੋ। ਇਹ ਨਹੀਂ ਕਿ ਮੈਂ ਕਹਿੰਦੀ ਕਿ ਇੱਕੋ ਵਾਰੀ ਗਲਾਸ ਭਰ ਕੇ ਪੀ ਜਾਓ, ਸਿਪ ਸਿਪ ਕਰਕੇ ਪੀਓ ਆਰਾਮ ਦੇ ਨਾਲ। ਜਿਹੜਾ ਤਿੰਨ ਲੀਟਰ ਪਾਣੀ ਜਿਹੜਾ ਵਾ ਉਹ ਪੀਤਾ ਜਾਂਦਾ ਹੈ ਤੇ ਇਹ ਤੁਹਾਡੀ ਸਕਿਨ ਨੂੰ ਅੰਦਰੋਂ ਮੋਇਸਚਰਾਈਜ਼ ਕਰਦਾ ਹੈ ਤੇ ਇਹ ਜਿਹੜਾ ਵਾ ਉਹ ਨੈਚੁਰਲ ਮੋਇਸਚਰਾਈਜ਼ਰ ਦਾ ਕੰਮ ਕਰਦਾ ਹੈ ਪਾਣੀ। ਤੇ ਜੇ ਤੁਸੀਂ ਪਾਣੀ ਨਹੀਂ ਪੀਓਗੇ, ਤੁਹਾਡੀ ਸਕਿਨ ਡੀਹਾਈਡਰੇਟ ਹੋ ਜਾਵੇਗੀ ਤੇ ਖੁਸ਼ਕੀ ਜਿਹੜੀ ਡਰਾਈਨੈਸ ਉਹ ਸਕਿਨ ਤੇ ਆ ਜਾਂਦੀ ਹੈ। ਉਸ ਤੋਂ ਇਲਾਵਾ ਤੁਹਾਨੂੰ ਜਦੋਂ ਵੀ ਤੁਸੀਂ ਨਹਾ ਕੇ ਆਉਂਦੇ ਹੋ, ਬਾਥ ਤੋਂ ਬਾਅਦ ਤੁਹਾਨੂੰ ਸਕਿਨ ਦੇ ਉੱਤੇ ਕੀ ਕਰਨਾ ਚਾਹੀਦਾ ਹੈ ਕਿ ਤੁਹਾਨੂੰ ਮੋਇਸਚਰਾਈਜ਼ਰ ਜ਼ਰੂਰ ਲਗਾਉਣਾ ਚਾਹੀਦਾ ਹੈ। ਮੋਸਟਲੀ ਲੋਕੀ ਕੀ ਕਰਦੇ ਆ ਕਿ ਸਾਡੇ ਵਰਗੇ ਵੀ ਇਹ ਕਰ ਦਿੰਦੇ ਆ ਕਿ ਨਹਾ ਕੇ ਆ ਜਾਂਦੇ ਨੇ ਤੇ ਬਾਅਦ ਵਿੱਚ ਟਾਵਲ ਦੇ ਨਾਲ ਫੇਸ ਆਪਣਾ ਸਾਫ਼ ਕਰਕੇ, ਬਾਡੀ ਸਾਫ਼ ਕਰਕੇ ਤੇ ਉਸ ਤੋਂ ਬਾਅਦ ਜਿਹੜਾ ਵਾ ਕਾਫੀ ਦੇਰ ਤੱਕ ਸਕਿਨ ਤੇ ਕੁਛ ਨਹੀਂ ਲਗਾਉਂਦੇ ਤੇ ਸਕਿਨ ਸਾਡੀ ਡਰਾਈ ਹੋ ਜਾਂਦੀ ਹੈ। ਤੇ ਇਸ ਕਰਕੇ ਸਾਨੂੰ ਚਾਹੀਦਾ ਹੈ ਕਿ ਜਦੋਂ ਤੁਸੀਂ ਨਹਾ ਕੇ ਆਉਂਦੇ ਹੋ, ਆਪਣਾ ਫੇਸ ਟਾਵਲ ਨਾਲ ਸਾਫ਼ ਕਰਦੇ ਹੋ, ਹਲਕੀ ਹਲਕੀ ਜਦੋਂ ਗਿੱਲੀ ਸਕਿਨ ਹੁੰਦੀ ਹੈ ਤਾਂ ਤੁਸੀਂ ਉਸ ਗਿੱਲੀ ਸਕਿਨ ਦੇ ਉੱਤੇ ਹੀ ਜਿਹੜਾ ਵਾ, ਇਹ ਨਹੀਂ ਮੈਂ ਕਹਿੰਦੀ ਕਿ ਪਾਣੀ ਨੁੱਚੜਨ ਡਿਆ ਹੋਵੇ ਸਕਿਨ ਦੇ ਉੱਤੇ ਤੁਸੀਂ ਮੋਇਸਚਰਾਈਜ਼ਰ ਲਗਾ ਲਓ। ਹਲਕੀ ਜਿਹੀ ਗਿੱਲੀ ਸਕਿਨ ਜਦੋਂ ਨਹਾ ਕੇ ਆਉਂਦੇ ਹੋ, ਫੇਸ ਨੂੰ ਸਾਫ਼ ਕਰਕੇ ਪਹਿਲਾਂ ਤੁਸੀਂ ਆ ਕੇ ਮੋਇਸਚਰਾਈਜ਼ਰ ਲਗਾਓ। ਤੇ ਇਹ ਜਦੋਂ ਗਿੱਲੀ ਗਿੱਲੀ ਸਕਿਨ ਤੇ ਤੁਸੀਂ ਮੋਇਸਚਰਾਈਜ਼ਰ ਲਗਾਉਂਦੇ ਹੋ ਤਾਂ ਇਹ ਤੁਹਾਡੇ ਅੰਦਰ ਸਕਿਨ ਦੇ ਵਿੱਚ ਸੋਖਿਆ ਜਾਂਦਾ ਹੈ ਤਾਂ ਤੁਹਾਡੀ ਸਕਿਨ ਸੌਫਟ ਹੁੰਦੀ ਹੈ ਤੇ ਮੋਇਸਚਰਾਈਜ਼ਰ ਤੁਹਾਡੀ ਜਿਹੜੀ ਸਕਿਨ ਵਿੱਚ ਰਚ ਜਾਂਦਾ ਹੈ। ਤੇ ਇਹ ਇੱਕ ਬੈਸਟ ਟਿਪ ਆ, ਤੁਸੀਂ ਇਹਨੂੰ ਯੂਜ਼ ਕਰਕੇ ਦੇਖੋ, ਤੁਹਾਡੀ ਸਕਿਨ ਕਦੀ ਵੀ ਡਰਾਈ ਨਹੀਂ ਹੋਵੇਗੀ। ਇਸ ਤੋਂ ਇਲਾਵਾ ਜਿਹੜੇ ਮੋਸਟਲੀ ਲੋਕ ਕਰਦੇ ਆ ਕਿ ਹੁਣ ਸਰਦੀਆਂ ਦਾ ਸੀਜ਼ਨ ਆ ਗਿਆ ਧੁੱਪ ਦੇ ਵਿੱਚ ਹਰ ਕੋਈ ਬੈਠਦਾ ਹੈ ਤੇ ਧੁੱਪ ਦੇ ਵਿੱਚ ਬੈਠਣ ਦੇ ਨਾਲ ਜਿਹੜਾ ਵਾ ਉਹ ਸਾਡੀ ਸਕਿਨ ਜਿਹੜੀ ਆ ਝੁਲਸ ਜਾਂਦੀ ਹੈ, ਤੇ ਤੁਹਾਨੂੰ ਜਿਹੜਾ ਵਾ ਉਹ ਸਨਸਕਰੀਨ ਜ਼ਰੂਰ ਲਗਾਉਣਾ ਚਾਹੀਦਾ ਹੈ। ਤੇ ਸਰਦੀਆਂ ਹੋਣ, ਗਰਮੀਆਂ ਹੋਣ, ਤੁਹਾਨੂੰ ਸਨਸਕਰੀਨ ਜਿਹੜਾ ਵਾ ਦਿਨ ਦੇ ਵਿੱਚ ਇੱਕ ਦੋ ਵਾਰੀ ਜ਼ਰੂਰ ਲਗਾਉਣਾ ਚਾਹੀਦਾ ਹੈ। ਇਹ ਤੁਹਾਡੀ ਸਕਿਨ ਨੂੰ ਸਨ ਬਰਨ ਹੋਣ ਤੋਂ ਬਚਾਉਂਦਾ ਹੈ। ਤੇ ਜੇ ਤੁਸੀਂ ਸਨਸਕਰੀਨ ਯੂਜ਼ ਕਰੋਗੇ, ਕਦੀ ਵੀ ਤੁਹਾਡੀ ਸਕਿਨ ਜਿਹੜੀ ਆ ਜਿਹੜੀ ਉਹ ਉੱਪਰਲੀ ਪਰਤ ਡੈੱਡ ਨਹੀਂ ਹੋਵੇਗੀ ਤੇ ਸਕਿਨ ਤੁਹਾਡੀ ਜਿਹੜੀ ਆ ਇੱਕਦਮ ਚਮਕਦੀ ਦਮਕਦੀ ਰਹੇਗੀ। ਮੋਸਟਲੀ ਲੋਕ ਕਰਦੇ ਆ, ਸੌ ਚੋਂ ਅੱਸੀ ਪਰਸੈਂਟ ਤੇ ਲੋਕ ਇਸ ਤਰ੍ਹਾਂ ਹੀ ਕਰਦੇ ਕਿ ਸਨਸਕਰੀਨ ਨਹੀਂ ਲਗਾਉਂਦੇ, ਸਰਦੀਆਂ 'ਚ ਨਹੀਂ ਲਗਾਉਂਦੇ, ਚਲੋ ਗਰਮੀ 'ਚ ਲਗਾ ਲੈਂਦੇ, ਬਟ ਸਰਦੀ ਵਿੱਚ ਅਸੀਂ ਜ਼ਿਆਦਾ ਧੁੱਪ 'ਚ ਰਹਿੰਦੇ ਹਾਂ ਤੇ ਇਸ ਕਰਕੇ ਸਰਦੀਆਂ 'ਚ ਮੋਇਸਚਰਾਈਜ਼ਰ ਲਗਾਉਣ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਹੈ। ਤੇ ਤੁਸੀਂ ਸਨਸਕਰੀਨ ਜ਼ਰੂਰ ਲਗਾਉਣਾ ਹੈ। ਘੱਟੋ ਘੱਟ ਜਿਹੜਾ ਤੀਹ S P F ਉਹ ਜ਼ਰੂਰ ਹੋਣਾ ਚਾਹੀਦਾ ਹੈ, ਨਹੀਂ ਤਾਂ ਪੰਜਾਹ S P F, ਤੀਹ ਤੋਂ ਜਿਹੜਾ ਘੱਟ ਵਾ ਉਹ ਜਿਹੜਾ ਵਾ ਉਹ ਕਾਰਗਰ ਨਹੀਂ ਹੈ। ਤੀਹ ਪਲੱਸ ਜਿਹੜਾ ਤੁਹਾਨੂੰ S P F ਉਹ ਲਗਾਉਣਾ ਜ਼ਰੂਰ ਚਾਹੀਦਾ ਹੈ। ਤੇ ਜਿਹੜੇ ਨੈਚੁਰਲ ਅਸੀਂ ਸਨਸਕਰੀਨ ਬਣਾਉਂਦੇ ਆ ਉਹ ਵੀ ਕਾਰਗਰ ਨੇ, ਬਟ ਜਿਹੜੇ ਉਹ ਇੰਨੇ ਕਾਰਗਰ ਨਹੀਂ ਹੈਗੇ। ਤੁਹਾਨੂੰ ਜਿਹੜਾ ਵਾ ਉਹ ਮਾਰਕੀਟ ਵਾਲਾ ਜਿਹੜਾ ਵਾ ਸਨਸਕਰੀਨ ਆ ਉਹ ਜ਼ਰੂਰ ਲਗਾਉਣਾ ਚਾਹੀਦਾ ਹੈ। ਫਿਰ ਤੁਹਾਨੂੰ ਮੈਂ ਇੱਕ ਫੇਸ ਪੈਕ ਦੱਸਦੀ ਹਾਂ, ਜੇ ਤੁਸੀਂ ਇਹਨੂੰ ਹਫਤੇ ਦੇ ਵਿੱਚ, ਵੀਕ ਦੇ ਵਿੱਚ ਤਿੰਨ ਵਾਰੀ ਯੂਜ਼ ਕਰ ਲਓ ਤਾਂ ਇਹ ਤੁਹਾਡੀ ਸਕਿਨ ਨੂੰ ਨੈਚੁਰਲ ਤੌਰ ਤੇ ਮੋਇਸਚਰਾਈਜ਼ ਕਰ ਦਿੰਦਾ ਹੈ, ਤੁਹਾਡੀ ਜਿਹੜੀ ਸਕਿਨ ਵਾ ਉਹ 'ਤੇ ਗਲੋ ਲੈ ਕੇ ਆਉਂਦਾ ਹੈ। ਉਹਦੇ ਵਾਸਤੇ ਤੁਸੀਂ ਕੀ ਕਰਨਾ ਹੈ ਕਿ ਜੋ ਤੁਸੀਂ ਪੈਕ ਲਗਾਉਣਾ, ਪੈਕ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਤੇ ਆਪਣਾ ਫੇਸ ਵਾਸ਼ ਕਰਕੇ ਫੇਰ ਲਗਾਉਣਾ ਹੈ। ਫੇਸ ਤੁਸੀਂ ਕਿਸ ਤਰੀਕੇ ਦੇ ਨਾਲ, ਪਹਿਲਾਂ ਫੇਸ ਨੂੰ ਜਿਹੜਾ ਕਲੀਨਜ਼ਰ ਨਾਲ ਸਾਫ਼ ਕਰ ਲਓ। ਕਲੀਨਜ਼ਰ ਜਿਹੜਾ ਕੱਚਾ ਦੁੱਧ ਆ ਉਹ ਬੈਸਟ ਕਲੀਨਜ਼ਰ ਦਾ ਕੰਮ ਕਰਦਾ ਹੈ। ਤੇ ਤੁਸੀਂ ਕਾਟਨ ਦੇ ਨਾਲ, ਕਾਟਨ ਦੇ ਵਿੱਚ ਜਿਹੜਾ ਉਹਨੂੰ ਦੁੱਧ ਦੇ ਵਿੱਚ ਜਿਹੜਾ ਡਿਪ ਕਰਕੇ ਆਪਣੇ ਫੇਸ ਨੂੰ ਜਿਹੜਾ ਕਾਟਨ ਦੇ ਨਾਲ, ਕੱਚੇ ਦੁੱਧ ਵਾਲੇ ਕਾਟਨ ਨਾਲ ਚੰਗੀ ਤਰੀਕੇ ਨਾਲ ਸਾਫ਼ ਕਰ ਲਓ। ਸਾਫ਼ ਕਰਨ ਤੋਂ ਬਾਅਦ ਫਿਰ ਤੁਸੀਂ ਕੀ ਲੈਣਾ ਹੈ, ਥੋੜ੍ਹੀ ਜਿਹੀ ਮਲਾਈ ਲੈਣੀ ਹੈ। ਇੱਕ ਚਮਚ ਤੁਸੀਂ ਦੁੱਧ ਵਾਲੀ ਜਿਹੜੀ ਉੱਪਰ ਮਲਾਈ ਆਉਂਦੀ ਹੈ, ਉਬਾਲਾ ਦਵਾ ਕੇ ਅਸੀਂ ਦੁੱਧ ਰੱਖਦੇ ਹਾਂ, ਉੱਪਰ ਮਲਾਈ ਆ ਜਾਂਦੀ ਹੈ। ਇੱਕ ਚਮਚ ਤੁਸੀਂ ਮਲਾਈ ਲੈ ਲਓ। ਉਹਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਪਿੰਚ ਕੁ ਹਲਦੀ ਪਾ ਲਓ, ਚਮਚ ਦਾ ਚੌਥਾ ਹਿੱਸਾ ਤੁਸੀਂ ਹਲਦੀ ਦਾ ਐਡ ਕਰ ਲਓ ਤੇ ਪਲੱਸ ਉਹਦੇ ਵਿੱਚ ਤੁਸੀਂ ਅੱਧਾ ਚਮਚ ਜਿਹੜਾ ਵਾ ਹਨੀ ਦਾ ਐਡ ਕਰ ਲਓ। ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲਓ, ਮਲਾਈ, ਹਲਦੀ ਤੇ ਹਨੀ, ਸ਼ਹਿਦ, ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਤੁਸੀਂ ਪੈਕ ਬਣਾ ਕੇ ਆਪਣੇ ਫੇਸ ਤੇ ਲਗਾ ਲਓ ਤੇ ਇਹਨੂੰ ਤੁਸੀਂ ਵੀਹ ਪੱਚੀ ਮਿੰਟ ਆਪਣੇ ਫੇਸ ਤੇ ਲੱਗਾ ਰਹਿਣ ਦਿਓ। ਉਸ ਤੋਂ ਬਾਅਦ ਹਲਕੇ ਹੱਥਾਂ ਦੇ ਨਾਲ ਮਸਾਜ ਕਰਕੇ ਤੇ ਤੁਸੀਂ ਇਸ ਪੈਕ ਨੂੰ ਉਤਾਰ ਦਿਓ ਤੇ ਨਾਰਮਲ ਪਾਣੀ ਦੇ ਨਾਲ ਵਾਸ਼ ਕਰਕੇ ਤੇ ਆਪਣਾ ਫੇਸ ਸਾਫ਼ ਕਰ ਲਓ। ਤੇ ਕੋਈ ਵੀ ਇਸ ਤੋਂ ਬਾਅਦ ਤੁਸੀਂ ਸਾਬਣ ਜਾਂ ਫੇਸ ਵਾਸ਼ ਨਾ ਲਗਾਓ ਤੇ ਰਾਤ ਇਸ ਤਰੀਕੇ ਨਾਲ ਲੱਗਾ ਰਹਿਣ ਦਿਓ ਤੇ ਸਵੇਰ ਨੂੰ ਤੁਸੀਂ ਜਦੋਂ ਆਪਣਾ ਫੇਸ ਵਾਸ਼ ਕਰੋਗੇ ਤੇ ਤੁਸੀਂ ਦੇਖਿਓ ਤੁਹਾਡਾ ਚਿਹਰਾ ਕਿੰਨਾ ਗਲੋ ਆਵੇਗਾ।
ਇਹ ਚੀਜ਼ਾਂ ਜਿਹੜੀਆਂ ਮੈਂ ਦੱਸ ਰਹੀ ਹਾਂ, ਇਹ ਸੌ ਪਰਸੈਂਟ ਵਰਕ ਕਰਦੀਆਂ ਨੇ ਤੁਹਾਡੇ ਫੇਸ ਦੇ ਉੱਤੇ। ਤੇ ਤੁਸੀਂ ਇਹ ਚੀਜ਼ਾਂ ਯੂਜ਼ ਕਰੋਗੇ ਤਾਂ ਤੁਸੀਂ ਮੈਨੂੰ ਪੰਦਰਾਂ ਦਿਨਾਂ ਦੇ ਵਿੱਚ ਆਪ ਕਮੈਂਟ ਕਰਕੇ ਦੱਸੋਗੇ ਕਿ ਹਾਂ, ਕਿ ਸਾਡੇ ਫੇਸ ਤੇ, ਸਾਡੀ ਸਕਿਨ ਤੇ ਫਰਕ ਕਿੰਨਾ ਪਿਆ ਹੈ। ਤੇ ਇਹ ਇਹਦੇ ਵਿੱਚ ਕੋਈ ਵੀ ਜਿਹੜੀ ਆ ਉਹ ਜਿਹੜੀ ਹੈਗੀ ਆ ਕਹੀ ਕਹਾਈ ਗੱਲ ਨਹੀਂ ਹੈਗੀ, ਇਹ ਅਜ਼ਮਾਇਆ ਹੋਇਆ ਟ੍ਰਿਕ ਆ। ਇਹ ਸਦੀਆਂ ਪੁਰਾਣਾ ਜਿਹੜਾ ਨੁਸਖਾ ਹੈ, ਪਹਿਲਾਂ ਲੋਕ ਇਹੋ ਹੀ ਚੀਜ਼ਾਂ ਲਗਾਉਂਦੇ ਸੀਗੇ। ਇਹ ਕੋਈ ਮਾਰਕੀਟ ਵਾਲੇ ਮਹਿੰਗੇ ਪ੍ਰੋਡਕਟ ਨਹੀਂ ਸੀ ਲਗਾਉਂਦੇ। ਤੇ ਇਹਨਾਂ ਚੀਜ਼ਾਂ ਦੇ ਨਾਲ ਸਿਰਫ ਜੇ ਅਸੀਂ ਫੇਸ ਤੇ ਲਗਾਉਣ ਦੇ ਨਾਲ ਗਲੋ ਨਹੀਂ ਆਉਂਦਾ, ਸਾਨੂੰ ਖਾਣਾ ਵੀ ਪੈਂਦਾ ਹੈ। ਇਸ ਕਰਕੇ ਤੁਸੀਂ ਜਿਹੜਾ ਸੈਲਡ, ਗਾਜਰ, ਚੁਕੰਦਰ ਤੇ ਤੁਸੀਂ ਆਮਲਾ, ਇਹ ਚੀਜ਼ਾਂ ਨੂੰ ਭਰਪੂਰ ਮਾਤਰਾ ਵਿੱਚ ਆਪਣੀ ਡਾਈਟ ਵਿੱਚ ਐਡ ਕਰੋ। ਪਲੱਸ ਤੁਸੀਂ ਜਿਹੜਾ ਵਾ ਇਹ ਪੈਕ ਲਗਾਓ, ਪਾਣੀ ਭਰਪੂਰ ਮਾਤਰਾ ਵਿੱਚ ਪੀਓ। ਤੇ ਅੱਜ ਮੈਂ ਤੁਹਾਨੂੰ ਕੁਛ ਵੀ ਲਗਾ ਕੇ ਨਹੀਂ ਦੱਸ ਰਹੀ, ਜਸਟ ਮੈਂ ਤੁਹਾਨੂੰ ਕਰ ਜਿਹੜੇ ਬੋਲ ਕੇ ਦੱਸ ਰਹੀ ਹਾਂ। ਤੇ ਇਹ ਚੀਜ਼ਾਂ ਨੂੰ ਤੁਸੀਂ ਜਿਹੜਾ ਵਾ ਫੋਲੋ ਕਰਕੇ ਅੱਜ ਤੋਂ ਹੀ ਰਾਤ ਤੋਂ ਲਗਾਉਣੀਆਂ ਸ਼ੁਰੂ ਕਰ ਦਿਓ। ਤਿੰਨ ਚਾਰ ਦਿਨ ਦੇ ਵਿੱਚ ਤੁਹਾਨੂੰ ਅਸਰ ਜਿਹੜਾ ਵਾ ਬਿਲਕੁਲ ਦਿਖਾਈ ਦੇਵੇਗਾ ਤੇ ਪੰਦਰਾਂ ਦਿਨ ਦੇ ਵਿੱਚ ਤੁਹਾਡੀ ਸਕਿਨ ਇੱਕਦਮ ਗਲੋ ਕਰੇਗੀ। ਜਿਨ੍ਹਾਂ ਦੇ ਕਈਆਂ ਦੇ ਵਾਈਟ ਵਾਈਟ ਸਪੋਟ ਹੋ ਜਾਂਦੇ ਨੇ ਖੁਸ਼ਕੀ ਦੇ ਨਾਲ, ਉਹ ਬਿਲਕੁਲ ਠੀਕ ਹੋ ਜਾਣਗੇ ਤਾਂ ਤੁਹਾਡੀ ਸਕਿਨ ਨੈਚੁਰਲ ਗਲੋ ਕਰੇਗੀ। ਤੇ ਇਹਨਾਂ ਵਿਆਹ ਸ਼ਾਦੀਆਂ ਵਾਲੇ ਸੀਜ਼ਨ ਦੇ ਉੱਤੇ ਤੁਸੀਂ ਇੱਕਦਮ ਨਿਖਰ ਕੇ ਸਾਹਮਣੇ ਆਓਗੇ ਤੇ ਹਰ ਕੋਈ ਤੁਹਾਨੂੰ ਪੁੱਛੇਗਾ ਕਿ ਤੁਸੀਂ ਚਿਹਰੇ ਤੇ ਕੀ ਲਗਾਉਂਦੇ ਹੋ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਜੇ ਕੋਈ ਹੋਰ ਵੀ ਤੁਹਾਡੇ ਨਾਲ ਕੋਈ ਟੌਪਿਕ ਜੇ ਤੁਸੀਂ ਉਹਦੇ ਬਾਰੇ ਪੁੱਛਣਾ ਹੋਵੇ ਤਾਂ ਆਪਣੀ ਛੋਟੀ ਭੈਣ ਦੇ ਨਾਲ ਜਿਹੜਾ ਵਾ ਉਹ ਸ਼ੇਅਰ ਕਰ ਸਕਦੇ ਹੋ, ਉਹਨਾਂ ਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਜੇ ਤੁਹਾਡਾ ਕੋਈ ਐਕਸਪੀਰੀਅੰਸ ਹੋਵੇ ਤਾਂ ਉਹ ਵੀ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਤੇ ਮਿਲਦੇ ਹਾਂ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਤੇ ਬੈਨੀਫੀਸ਼ੀਅਲ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।